ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮਐਲਏਸ ਤੇ ਮਿਨਿਸਟਰਸ ਨੇ, ਤੁਸੀਂ ਐਂ ਕਰੋ, ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਪੋਜੀਸ਼ਨ ਹੈ।
Sukhpal Khaira ਨੇ ਮਾਨ ਸਰਕਾਰ ਨੂੰ ਘੇਰਿਆ ਹੈ, ਖਾਸ ਕਰ ਉਹਨਾਂ ਦੇ ਵਾਅਦੇ ਦਾਅਵਿਆਂ ਨੂੰ ਲੈ ਕੇ ਸਵਾਲ ਚੁੱਕੇ ਨੇ। ਖੈਰਾ ਨੇ ਉਸ ਵੀਆਈਪੀ ਕਲਚਰ ਦਾ ਵੀ ਜ਼ਿਕਰ ਕੀਤਾ ਹੈ, ਜਿਸ ਦਾ ਆਪ ਵਿਰੋਧ ਕਰਦੀ ਸੀ।
ਵੀਆਈਪੀ ਕਲਚਰ ਦੀ ਗੱਲ ਕਰਦੇ ਸੀ, ਅੱਜ ਕਿੱਦਾਂ ਇਹਨਾਂ ਨੇ ਛਿੱਕੇ ਤੇ ਟੰਗ ਦਿੱਤੀ, ਆਪਣੀ ਆਪਣੀ ਵਿਚਾਰਧਾਰਾ ਛਿੱਕੇ ਤੇ ਟੰਗ ਦਿੱਤੀ ਆ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੜ੍ਹਦੇ ਨੇ, ਪੰਜ ਪੰਜ ਕਰੋੜ ਦੀਆਂ ਗੱਡੀਆਂ, ਸਾਰਾ ਟੱਬਰ ਝੂਟ ਰਿਹਾ ਵਾ। ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਘਵ ਚੱਢਾ ਨੂੰ ਜ਼ੈਡ ਪਲੱਸ ਸਿਕਿਉਰਿਟੀਆਂ ਪ੍ਰੋਵਾਈਡ ਕੀਤੀਆਂ ਹੋਈਆਂ ਨੇ। ਹੈਲੀਕਾਪਟਰਾਂ ਤੇ ਜਹਾਜ਼ਾਂ 'ਚ ਉੱਡਦੇ, ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ। ਮੈਨੂੰ ਪੂਰਨ ਆਸ ਹੈ ਕਿ ਜੇ ਸੱਚ ਬੋਲੂਗਾ ਭਗਵੰਤ, ਉਹ ਕਿਸੇ ਚੁੱਲ੍ਹਾ ਤਾਂ ਛੱਡੋ, ਕਿਸੇ ਕੋਈ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ, ਉਹਨੂੰ ਕੋਈ ਵੀ ਅੱਗ ਨਹੀਂ, ਉਹਨੂੰ ਉਹਨੂੰ ਕਣਕਾਂ ਦੀ ਅੱਗ ਨਹੀਂ ਦਿਖ ਰਹੀ। ਉਹਨੂੰ ਕਣਕਾਂ ਦਾ ਖਰਾਬਾ, ਫਸਲਾਂ ਦਾ, ਝੋਨੇ ਦਾ ਖਰਾਬਾ, ਸਾਡੇ ਨਰਮੇ ਦਾ ਖਰਾਬਾ, ਕਿੰਨੂ ਦੀ ਤਬਾਹੀ, ਆਲੂ ਦੀ ਤਬਾਹੀ, ਉਹਨੂੰ ਕੁਛ ਨਹੀਂ ਦਿਸ ਰਿਹਾ ਹੈਗਾ। ਉਹ ਸਿਰਫ ਤੇ ਸਿਰਫ ਇੱਕ ਸ਼ਾਨੋ ਸ਼ੌਕਤ ਦੀ ਜ਼ਿੰਦਗੀ। ਔਰ ਜਿੱਥੇ ਕਿਸੇ ਪਿੰਡ ਜਾਣਾ, ਸਿੱਧੂ ਸਾਹਿਬ ਬਲਕੌਰ ਦੇ ਇੱਕ ਪਿੰਡ ਗਏ, ਉਹਨੂੰ ਅੱਜ ਵੀ ਦੋ ਸਾਲ ਤੋਂ ਬਾਅਦ ਬੇਇਨਸਾਫੀ ਉਹਦੇ ਬਰਕਰਾਰ ਹੈਗੀ ਆ। ਪੂਰਾ ਪਿੰਡ ਛਾਉਣੀ 'ਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ। ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮਐਲਏਸ ਤੇ ਮਿਨਿਸਟਰਸ ਨੇ, ਤੁਸੀਂ ਐਂ ਕਰੋ, ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਪੋਜੀਸ਼ਨ ਹੈ।